ਕਿ ਅੱਜ ਕੱਲ ਬਟਾਲੇ ਦੀ ਗੱਲ ਕੀਤੀ ਜਾਵੇ ਤੇ ਨਿਕੀਆਂ-ਨਿਕੀਆਂ ਗੱਲਾਂ ਨੂੰ ਲੈ ਕੇ ਗੋਲੀ ਚਲਣਾ ਇੱਕ ਆਮ ਗੱਲ ਹੋ ਗਈ ਆ ਅੱਜ ਰਾਤ ਦੀ ਇੱਕ ਘਟਨਾ ਹੈ ਜਿੱਥੇ ਕਿ 50 ਸਾਲ ਦੇ ਕਰੀਬ ਲਬੀਰ ਸਿੰਘ ਨਾਮਕ ਇੱਕ ਨੌਜਵਾਨ ਦੀ ਜਿਹੜੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਨੇ ਇਹ ਕਿੰਨੇ ਵਜੇ ਦੀ ਘਟਨਾ ਤੇ ਕੀ ਘਟਨਾ ਤਾਂ ਨਾ ਨਿਕਲੇ 9:25 ਦੇ ਉੱਤੇ ਕਰੋ ਨਿਕਲੇ 10:00 ਵਜੇ ਲੱਗੇ 9:30 10:00 ਵਜੇ ਦੇ ਲੱਗੇ ਘਟਨਾ ਇਹ ਕਿੰਨੇ ਬੱਚੇ ਸੀ ਪਰਿਵਾਰ ਦੇ ਦੋ ਬੱਚੇ ਆ ਇੱਕ ਬੇਟੀ ਇੱਕ ਬੇਟਾ ਇਹ ਕਿੰਨੇ ਵਜੇ ਕਰੂ ਲਿਖ ਲਿਆ ਘਰੋਂ ਤੇ 9:25 ਤੇ ਨਿਕਲਿਆ ਜੀ ਤੁਹਾਨੂੰ ਕੋਈ ਘਰ ਕੋਈ ਨਹੀਂ ਹੈਗਾ ਜੀ ਜੋ ਗਏ ਜੀ ਜਿੱਥੇ ਤੂੰ ਇਹ ਕਿ ਕਿਸੇ ਨੇ ਕੋਈ ਲੜਾਈ ਝਗੜਾ ਕੋਈ ਝਗੜਾ ਨਹੀਂ ਲੜਾਈ ਝਗੜਾ ਨਹੀਂ ਜੀ ਕਿਸੇ ਨਾਲ ਵਿਰੋਧ ਨਹੀਂ ਹੈਗਾ ਪਿੰਡ 'ਚ ਮੈਂ ਸਰਪੰਚ ਵੀ ਬਣਿਆ ਸਰਬਸੰਮਤੀ ਨਾਲ ਮੇਰਾ ਪਿੰਡ 'ਚ ਵੀ ਕੋਈ ਨਹੀਂ ਕਿਹਨੇ ਝਗੜਾ ਸੋ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੋਈ ਵੀ ਵਿਅਕਤੀ ਨਾਲ ਝਗੜਾ ਨਹੀਂ ਸੀ ਪਰ ਫਿਰ ਵੀ ਕਿਸੇ ਨੇ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਆ ਕੈਮਰਾਮੈਨ ਸੋਨੀ ਦੇ ਨਾਲ ਸਰਵੰਤ ਸਿੰਘ ਘੁਮਾਨ ਬਟਾਲਾ ਗੁਰਦਾਸਪੁਰ ਪੁਲਿਸ ਨੂੰ ਮੌਕੇ ਤੇ ਜਦੋਂ ਘਟਨਾ ਬਾਰੇ ਪਤਾ ਲੱਗਾ ਤੇ ਸਾਡੇ ਡੀਐਸਪੀ ਸਾਹਿਬ ਸੰਜੀਤ ਕੁਮਾਰ ਜੀ ਜਿਹੜੇ ਆ ਉਹ ਆਪਣੀ ਪੁਲਿਸ ਪਾਰਟੀ ਦੇ ਨਾਲ ਜਿਹੜੇ ਘਟਨਾ ਸਥਾਨ ਤੇ ਪਹੁੰਚ ਗਏ ਨੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਆ ਆਪਾਂ ਗੱਲਬਾਤ ਕਰਾਂਗੇ ਸਰ ਇਹ ਕੀ ਮਾਮਲਾ ਲੱਗਦਾ ਸਵੇਰੇ ਇਨਫੋਰਮੇਸ਼ਨ ਆਈ ਸੀ ਉਹ ਤੋਂ 2 ਘੰਟੇ ਪਹਿਲੇ ਕਿ ਇੱਥੇ ਦੁਨੀਆ ਸੰਦਰ ਰਸੂਲਪੁਰ ਰੋਡ ਤੇ ਇੱਕ ਸਿਆਣ ਪਛਾਤੇ ਵਿਅਕਤੀ ਦੀ ਲਾਸ਼ ਪਈ ਹੈ ਗੱਡੀ ਦੇ ਵਿੱਚ ਹੀ ਪਈ ਹੈ ਕੁਣ ਲੋਗ ਆਉਦੇ ਅਸੇਤੋਸਾਵਾ ਦੇ ਮੈਂ ਤੇ ਮੌਕੇ ਤੇ ਮੈਂ ਮੌਕੇ ਤੇ ਪਹੁੰਚ ਗਿਆ ਜਿਸ ਜਾ ਕੇ ਇਨਸਪੈਕਟ ਕੀਤਾ ਤੇ ਇਹ ਬੰਦਾ ਆਇਡੈਂਟੀਫਾਈ ਹੋਇਆ ਬਲਬੀਰ ਸਿੰਘ ਕਰਨਾਮੇ ਪਿੰਡ ਦਾ ਹਾਲ ਦੀ ਕਲੀਏ ਪੰਜ ਕਰੀਆਂ ਅੱਡੇ ਤੇ ਹੀ ਰਹਿੰਦਾ ਆਪਣੀ ਬੱਚਿਆਂ ਦੇ ਨਾਲ ਉੱਥੇ ਇਹਦੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਹੈ ਤੇ ਗੱਡੀ ਦੇ ਨਜ਼ਦੀਕ ਖੋਲ ਪਏ ਨੇ ਤੇ ਇਹਦੀ ਵੀ ਆਫੀਸ਼ੀਅਲੀ ਲੱਗਦਾ ਪਿਆ ਕਿ ਗਨ ਸ਼ਾਟਿੰਗ ਦੇ ਨਾਲ ਇਹਦੀ ਡੈਥ ਹੋਈ ਹੈ ਇਹਦੇ ਪਰਿਵਾਰ ਦੇ ਵਿੱਚ ਇਹਦੀ ਜਿਹੜੀ ਵਾਈਫ ਹੈ ਤੇ ਨਾਲ ਉਹਦਾ ਬੇਟਾ ਬੇਟਾ ਦਾ ਇਹ ਇਸੇ ਇਹ ਨਾਲ ਹੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਤੇ ਕੰਮ ਕਰਦਾ ਉਹ ਦੇਰਾ ਦੂਨ ਗਏ ਨੇ ਕੀ ਤਰੀਕ ਦੇ ਉਥੇ ਇਹਨਾਂ ਦੀ ਦੂਜੀ ਬੇਟੀ ਸਟੱਡੀ ਕਰਦੀ ਹੈ ਉਥੇ ਉਹਨੂੰ ਮਿਲਣ ਗਏ ਨੇ ਤੇ ਇਹਨਾਂ ਦੇ ਬ੍ਰਦਰ ਨਾਲ ਗੱਲ ਕੀਤੀ ਕੋਈ ਇਹਦੀ ਕੋਈ ਪਰਸਨਲ ਐਨਿਮੀਟੀ ਕਿਸੇ ਨਾਲ ਨਹੀਂ ਕੋਈ ਰੀਸੈਂਟ ਪਾਸਟ ਵਿੱਚ ਉਹਨਾਂ ਦਾ ਕੋਈ ਕਿਸੇ ਨਾਲ ਕੋਈ ਝਗੜਾ ਨਹੀਂ ਬਾਕੀ ਤੇ ਮੌਕੇ ਤੇ ਪਹੁੰਚ ਕੇ ਦੇਖਦੇ ਆਂ ਇਨਵੈਸਟੀਗੇਸ਼ਨ ਕਰ ਰਹੇ ਆਂ ਜੀ ਸਾਰੇ ਐਂਗਲ ਤੋਂ ਤੇ ਕਲੀਨਿਕਲ ਦੀ ਕੀ ਕਿੰਨੇ ਰੌਣਕ ਫਾਇਰ ਹੋਏ ਇਹ ਜਿਹੜੀ ਡੈੱਡ ਬੋਡੀ ਨੂੰ ਲੱਗੇ ਉਹ ਤੇ ਲਾਸ਼ ਨੂੰ ਇਨਫੈਕਸ਼ਨ ਕਰਕੇ ਫੇਰੀ ਦੇਖਾਂਗੇ ਬਾਕੀ ਖੋਲ ਉਹਦੇ ਚਾਰ ਮਜਬੂਤ ਸਮੇਂ ਬੁੱਲੇ ਨੇ ਇਹ ਖੋਲ ਕਿਹੜੀ ਵੈਪਨ ਨਹੀਂ ਅਜੇ ਨਹੀਂ ਇਹ ਤਾਂ ਨਹੀਂ ਪਤਾ ਲੱਗ ਸਕਦਾ ਤੁਸੀਂ ਸੋ ਦੇਖ ਸਕਦੇ ਹੋ ਕਿ ਪੁਲਿਸ ਪਾਰਟੀ ਨੇ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ